ਔਰ ਅਫਸੋਸ ਕਿ ਦੋ ਦਸੰਬਰ ਨੂੰ ਹੁਕਮਨਾਮਾ ਆਇਆ ਔਰ ਪੰਜ ਸੱਤ ਘੁਣਤਰੀ ਜਿਹੜੇ ਸੀ ਉਸ ਚ ਘੁਣਤਰਾਂ ਕੱਢਣ ਵਾਸਤੇ ਬਹਿ ਗਏ। ਬੈਠੇ ਕਿੱਥੇ? ਟੀਵੀ ਚੈਨਲਾਂ ਦੇ ਉੱਤੇ। ਤੇ ਕਹਿਣ ਕੀ ਲੱਗ ਪਏ? ਕਹਿੰਦੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਚ ਤੋਂ ਅਸੀਂ ਖੇਡੇ, ਸਾਡੀ ਮਾਨਤਾ ਰੱਦ ਹੋ ਜੂਗੀ। ਬੀਜੇਪੀ ਦੀ ਮਾਨਤਾ ਤਾਂ ਰੱਦ ਨਹੀਂ ਹੁੰਦੀ, ਜਿਹੜੀ ਆਰਐਸਐਸ ਦੀ ਪਿੱਚ ਤੇ ਖੇਡਦੀ ਹੈ ਔਰ ਸਰਕਾਰਾਂ ਬਣਾ ਰਹੀ ਹੈ, ਹਿੰਦੂ ਰਾਜ ਜਿਹੜਾ ਹੈ ਸਥਾਪਿਤ ਕਰਨ ਦੇ ਸੁਪਨੇ ਵੇਖ ਰਹੀ ਹੈ। ਤੁਹਾਡੀ ਮਾਨਤਾ ਰੱਦ ਹੋ ਜੂਗੀ? ਤੁਹਾਡੀ ਮਾਨਤਾ। ਸ਼ਿਵ ਸੈਨਾ, ਸ਼ਿਵ ਸੈਨਾ ਨਹੀਂ ਖੇਡਦੀ ਹੈ ਧਰਮ ਦੀ ਪਿੱਚ ਦੇ ਉੱਤੇ, ਉਹਦੀ ਤਾਂ ਕਦੇ ਮਾਨਤਾ ਨਹੀਂ ਰੱਦ ਹੋਈ। ਉਹ ਹੈਦਰਾਬਾਦ ਦਾ ਓਵੈਸੀ, ਉਹ ਨਹੀਂ ਪਿੱਚ ਤੇ ਖੇਡਦਾ। ਕੌਣ ਨਹੀਂ ਖੇਡਦਾ ਪਿੱਚ ਤੇ? ਕੀ ਟਰੰਪ ਨਹੀਂ ਖੇਡਿਆ? ਤੁਹਾਡੀ ਮਾਨਤਾ ਰੱਦ ਹੋ ਜੂ। ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ 'ਚ ਜਾ ਕੇ ਜੇ ਮਾਨਤਾ ਰੱਦ ਹੁੰਦੀ ਹੈ ਤੇ ਫਿਰ ਸੌ ਵਾਰੀ ਹੋ ਜੇ, ਇਹੋ ਜੀ ਮਾਨਤਾ ਤੋਂ ਅਸੀਂ ਲੈਣਾ ਵੀ ਕੀ ਹੈ? ਇਹੋ ਜੀ ਮਾਨਤਾ ਅਸੀਂ ਚਟਣੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਭਗੌੜੇ ਬਣਾ ਦੇ। ਕਰਨੀ ਕੀ ਹੈ ਇਹੋ ਜੀ ਮਾਨਸਿਕਤਾ? ਸ਼੍ਰੋਮਣੀ ਅਕਾਲੀ ਦਲ ਰਾਤ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਨਵੈਨਸ਼ਨ ਬੁਲਾਈ ਗਈ ਸੀ ਸਰਦਾਰ ਹਰਮੀਤ ਸਿੰਘ ਕਾਲਕਾ ਵੱਲੋਂ। ਬੜਾ ਭਰਵਾਂ ਇਕੱਠ ਸੀ। ਮੈਂ ਉਸ ਇਕੱਠ ਦੇ ਵਿੱਚ ਵੀ ਆਖਿਆ ਸੀ ਕਿ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਦੇ ਵੀ ਸੁਪਨੇ 'ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ। ਇਹ ਚੰਦ ਕੁ ਲੋਕ ਨੇ, ਚੰਦ ਕੁ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ। ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਕਿਹਾ, ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ, ਔਰ ਇੱਕ ਸ਼ਖਸ ਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ, ਸਿਰਫ ਇਸ ਕਰਕੇ ਨਹੀਂ ਕਿ ਉਹਨੇ ਜਥੇਦਾਰਾਂ ਦਾ ਅਪਮਾਨ ਕੀਤਾ, ਜਥੇਦਾਰਾਂ ਬਾਰੇ ਅਭੱਦਰ ਟਿੱਪਣੀਆਂ ਕੀਤੀਆਂ, ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ। ਮੈਂ ਕਿਹਾ ਸਿੰਘ ਸਾਹਿਬ, ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼, ਇਹ ਭਾਰੇ ਪੱਥਰ ਦੀ ਤਰ੍ਹਾਂ, ਔਰ ਇਹਨੂੰ ਜਹਾਜ਼ ਚੋਂ ਬਾਹਰ ਕੱਢੋ, ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜੇ। ਔਰ ਜਿਉਂ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ, ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ, ਮੈਨੂੰ ਬਾਹਰ ਸੁੱਟਿਆ ਜਾ ਰਿਹਾ। ਤੇ ਕਪਤਾਨ ਨੇ ਹੁਕਮ ਚਾੜਤਾ ਵੀ ਨਹੀਂ ਨਹੀਂ, ਇਹ ਪੱਥਰ ਬਾਹਰ ਨਹੀਂ ਕੱਢਣਾਗਾ।
ਇਹ ਪੱਥਰ ਬਾਹਰ ਨਹੀਂ ਕੱਢਣਾ, ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ। ਇੱਥੇ ਫੇਰ ਘੁਣਤਰ ਘੜ ਲਈ। ਕਹਿੰਦੇ ਚਲੋ ਐਂ ਕਰੋ, ਬਾਹਰ ਨਾ ਕੱਢੋ, ਰੱਸਾ ਬੰਨ੍ਹ ਕੇ ਨਾਲ ਹੀ ਲਮਕਾ ਲਓ। ਉਹ ਰੱਸਾ ਬੰਨ੍ਹ ਕੇ ਨਾਲ ਲਮਕਾਇਆ ਹੋਇਆ, ਉਹ ਦੁੱਗਣਾ ਨੁਕਸਾਨ ਕਰੀ ਜਾਂਦਾ, ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ, ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹਟਦਾ, ਫਿਰ ਠਾਹ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ, ਚਿੱਬ ਪਾਈ ਤੁਰਿਆ ਜਾਂਦਾ। ਉਹ ਰੱਸਾ ਲਾਹ ਦਿਓ, ਉਹਨੂੰ ਜਾਣ ਦਿਓ ਥੱਲੇ, ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ, ਪਰ ਇੱਕ ਵਾਰੀ ਲਾਹੋ ਉਹਨੂੰ, ਉਹ ਨੁਕਸਾਨ ਕਰ ਰਿਹਾ ਜਹਾਜ਼ ਦਾ, ਉਹ ਡੋਬ ਰਿਹਾ ਜਹਾਜ਼ ਨੂੰ। ਔਰ ਉਹ ਇੱਕ ਪੱਥਰ ਨਹੀਂ ਹੈ, ਕਈ ਪੱਥਰ ਨੇ ਜਿਹੜੇ ਬਾਹਰ ਕੱਢਣ ਦੀ ਬਹੁਤ ਵੱਡੀ ਜ਼ਰੂਰਤ ਹੈ। ਪਰ ਕੱਢ ਕਿਹੜੇ ਦਿੱਤੇ? ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ, ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ, ਜਿਨ੍ਹਾਂ ਨੇ ਛੇ ਕੀਤੇ। ਮੈਂ ਰਾਤ ਵੀ ਬੋਲਿਆ, ਬਾਈ ਸਾਲ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀ ਪੀ ਕੇ ਭੰਡਿਆ। ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ ਨਾ, ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲੇ, ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਫਿਰ ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਇੱਕ ਘੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ। ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖੁਆਹ ਬਣੇ ਆ, ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ। ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਿਹਾ, ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ, ਤੇ ਨੁਕਸਾਨ ਬਾਈ ਸਾਲ ਆਪ ਕੀਤਾ। ਸੋ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਕਾਇਮ ਕਰਨਾ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਹੈ। ਔਰ ਜਿਹੜੀ ਇਹ ਲੀਡਰਸ਼ਿਪ ਜਿਹੜੀ ਗੁੰਮਰਾਹ ਹੋ ਗਈ ਹੈ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਰਹੀ ਹੈ, ਮੈਂ ਇਹਨਾਂ ਨੂੰ ਵੀ ਇਹੋ ਅਪੀਲ ਕਰਾਂਗਾ ਕਿ ਭਾਈ ਸਮਝ ਜੋ, ਅਸੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਆ। ਅਸੀਂ ਤਾਂ ਇਹ ਸੋਚਿਆ ਸੀ ਵੀ ਜਿਵੇਂ ਆਰਐਸਐਸ ਤਾਕਤ ਦਿੰਦੀ ਹੈ, ਬੀਜੇਪੀ ਸਰਕਾਰਾਂ ਬਣਾਉਂਦੀ ਹੈ, ਕਿਉਂ ਨਾ ਪੰਥ ਤਾਕਤ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ। ਪਰ ਇਹ ਸਮਝ ਹੀ ਨਹੀਂ ਸਕੇ ਸਾਡੀ ਭਾਵਨਾ ਨੂੰ, ਸਾਡੀ ਭਾਵਨਾ ਨੂੰ ਸਮਝ ਹੀ ਨਹੀਂ ਸਕੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਮੈਂ ਤਨ ਮਨ ਕਰਕੇ ਕਹਿੰਦਾ, ਸਾਡੀ ਸੋਚ ਦੋ ਦਸੰਬਰ ਦਾ ਹੁਕਮਨਾਮਾ ਜਾਰੀ ਕਰਨ ਵਾਲੇ ਇਹ ਸੀ ਕਿ ਪੰਥ ਦੀ ਜਮਾਤ ਮਜ਼ਬੂਤ ਹੋਣੀ ਚਾਹੀਦੀ ਹੈ, ਕਮਜ਼ੋਰ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।